ਕੈਨੇਡਾ ਦੇ ਵਿੱਚ, ਆਸਟ੍ਰੇਲੀਆ ਦੇ ਵਿੱਚ, ਨਿਊਜ਼ੀਲੈਂਡ ਦੇ ਵਿੱਚ ਹੱਦ ਤੋਂ ਵੱਧ ਵਧੀਆ ਰਿਸਪਾਂਸ ਮਿਲ ਰਿਹਾ, ਹਾਊਸਫੁੱਲ ਜਾ ਰਹੇ ਆ ਸ਼ੋਜ਼, ਓਪਨਿੰਗ ਬਾ ਕਮਾਲ ਆ, ਬਹੁਤ ਜ਼ਿਆਦਾ ਵਧੀਆ। ਇੱਥੇ ਕੀ ਦਿੱਕਤ ਹੋ ਗਈ ਆਪਣੇ ਪੰਜਾਬ ਦੇ ਵਿੱਚ? ਕੀ ਪ੍ਰੋਬਲਮ ਹੋ ਗਈ? ਜਿੰਨੇ ਲੋਕ ਪੰਜਾਬ ਦੇ ਵਿੱਚ ਜਿਨ੍ਹਾਂ ਨੇ ਹੁਣ ਤੱਕ ਫਿਲਮ ਦੇਖੀ ਆ, ਜਿਨ੍ਹਾਂ ਨੇ Canada, Australia, New Zealand, U K ਦੇਖੀ ਆ, not even a single person, ਕਿਸੇ ਇੱਕ ਬੰਦੇ ਨੇ ਇਹ ਗੱਲ ਨਹੀਂ ਕਹੀ ਕਿ ਫਿਲਮ 'ਚ ਕੋਈ ਕਮੀ ਆ ਜਾਂ ਫਿਲਮ ਮਾੜੀ ਆ। ਇਹ ਮੇਰੀ ਰਿਕੁਐਸਟ ਆ। ਮੈਂ ਇੰਨੀ ਰਿਕੁਐਸਟ, ਇੰਨੀ ਇੰਨੀ ਮਿੰਨਤਾਂ ਮੈਂ ਕੀਤੀਆਂ ਨਹੀਂ ਕਦੇ ਜਿੰਨੀਆਂ ਮੈਨੂੰ ਇਸ ਵਾਰੀ ਕਰਨੀਆਂ ਪੈ ਰਹੀਆਂ ਨੇ। ਉਹਦਾ ਰੀਜ਼ਨ ਇਹ ਆ ਵੀ ਆਪਾਂ ਗਲਤ ਪ੍ਰੂਵ ਹੋ ਜਾਣਾ ਬਾਈ, ਆਪਾਂ ਗਲਤ ਪ੍ਰੂਵ ਹੋ ਜਾਣਾ। ਜੇ ਕੰਟੈਂਟ ਨੂੰ ਆਪਾਂ ਹੁਣ ਸਪੋਰਟ ਨਾ ਨਾ ਕੀਤੀ, ਫਿਰ ਆਪਾਂ ਸਾਰਿਆਂ ਨੇ ਗਲਤ ਪ੍ਰੂਵ ਹੋ ਜਾਣਾ। ਵੀਰੇ, ਆਪਾਂ ਕਿਸ ਚੀਜ਼ ਦੀ ਵੇਟ ਕਰ ਰਹੇ ਹਾਂ? ਮੈਂ ਵੀ ਚਾਹੁੰਦਾ ਵੀ ਮੈਂ ਜਿੱਦਾਂ ਦਾ ਕੰਟੈਂਟ ਬਣਾ ਰਿਹਾ, ਮੈਂ ਉਦਾਂ ਦਾ ਹੀ ਬਣਾਵਾਂ, ਪਰ ਉਹਦੇ ਲਈ ਬਾਈ ਤੁਹਾਡੇ ਸਾਥ ਦੀ ਲੋੜ ਆ। ਇੱਥੇ ਪੰਜਾਬ 'ਚ ਰਹਿੰਦੇ ਜਿਹੜੇ ਪੰਜਾਬੀ ਆ, ਉਹਨਾਂ ਦੇ ਸਾਥ ਦੀ ਲੋੜ ਆ। ਅੱਜ ਦੇ ਵੀ ਇੱਕ ਜਾਂ ਦੋ ਜਾਂ ਤਿੰਨ ਸ਼ੋਅ ਹੋਣਗੇ ਅੱਡ ਅੱਡ ਥਾਵਾਂ ਤੇ, ਜਿੱਥੇ ਹੋਣਗੇ ਬਾਈ ਬਣ ਕੇ ਹੁਣੇ ਹੀ ਨਿਕਲੋ ਯਾਰ। ਅਦਰਵਾਈਜ਼ ਕੱਲ ਦਾ ਦਿਨ ਸੰਡੇ ਆ, ਕੱਲ ਦਾ ਹੀ ਮੌਕਾ ਵਾ। ਉਹ ਤੋਂ ਬਾਅਦ ਤੁਸੀਂ ਇਹ ਪ੍ਰੂਵ ਕਰ ਦੇਣਾ ਫਿਰ ਵੀ ਯਾਰ ਇੱਕ ਚੰਗਾ ਕੰਟੈਂਟ, ਸਾਡੇ ਸੋਸ਼ਲੀ ਰੈਲੇਵੈਂਟ ਕੰਟੈਂਟ ਬਣਿਆ ਸੀ ਤੇ ਉਹ ਲੋਕ ਦੇਖਣ ਨਹੀਂ ਗਏ। ਇਹ ਇਤਿਹਾਸ 'ਚ ਆਪਾਂ ਲਿਖਣ ਨਹੀਂ ਦੇਣੀ ਇਹ ਗੱਲ, ਪਿੱਠ ਨਹੀਂ ਲਵਾਉਣੀ ਤੁਸੀਂ। ਮੈਨੂੰ ਨਹੀਂ ਪਤਾ ਤੁਸੀਂ ਕਿਵੇਂ ਕਰਨਾ ਵਾ। ਅੱਜ ਵੀ ਹਜੇ ਵੀ ਖਤਮ ਨਹੀਂ ਹੋਇਆ ਬਾਈ, ਹਜੇ ਵੀ ਖਤਮ ਨਹੀਂ ਹੋਇਆ। ਬਾਈ ਬਣ ਕੇ ਨਾਲ ਖੜ ਜਾਓ, ਨਹੀਂ ਫਿਰ ਆ ਮੇਰੇ ਹੱਥ ਜੁੜੇ ਆ ਬਸ। ਕੈਨੇਡਾ ਦੇ ਵਿੱਚ, ਆਸਟ੍ਰੇਲੀਆ ਦੇ ਵਿੱਚ, ਨਿਊਜ਼ੀਲੈਂਡ ਦੇ ਵਿੱਚ ਹੱਦ ਤੋਂ ਵੱਧ ਵਧੀਆ ਰਿਸਪਾਂਸ ਮਿਲ ਰਿਹਾ, ਹਾਊਸਫੁੱਲ ਜਾ ਰਹੇ ਆ ਸ਼ੋਜ਼, ਓਪਨਿੰਗ ਬਾ ਕਮਾਲ ਆ, ਬਹੁਤ ਜ਼ਿਆਦਾ ਵਧੀਆ। ਇੱਥੇ ਕੀ ਦਿੱਕਤ ਹੋ ਗਈ ਆਪਣੇ ਪੰਜਾਬ ਦੇ ਵਿੱਚ? ਕੀ ਪ੍ਰੋਬਲਮ ਹੋ ਗਈ? ਜਿੰਨੇ ਲੋਕ ਪੰਜਾਬ ਦੇ ਵਿੱਚ ਜਿਨ੍ਹਾਂ ਨੇ ਹੁਣ ਤੱਕ ਫਿਲਮ ਦੇਖੀ ਆ, ਜਿਨ੍ਹਾਂ ਨੇ Canada, Australia, New Zealand, U K ਦੇਖੀ ਆ, not even a single person, ਕਿਸੇ ਇੱਕ ਬੰਦੇ ਨੇ ਇਹ ਗੱਲ ਨਹੀਂ ਕਹੀ ਕਿ ਫਿਲਮ 'ਚ ਕੋਈ ਕਮੀ ਆ ਜਾਂ ਫਿਲਮ ਮਾੜੀ ਆ। ਇਹ ਮੇਰੀ ਰਿਕੁਐਸਟ ਆ। ਮੈਂ ਇੰਨੀ ਰਿਕੁਐਸਟ, ਇੰਨੀ ਇੰਨੀ ਮਿੰਨਤਾਂ ਮੈਂ ਕੀਤੀਆਂ ਨਹੀਂ ਕਦੇ ਜਿੰਨੀਆਂ ਮੈਨੂੰ ਇਸ ਵਾਰੀ ਕਰਨੀਆਂ ਪੈ ਰਹੀਆਂ ਨੇ। ਉਹਦਾ ਰੀਜ਼ਨ ਇਹ ਆ ਵੀ ਆਪਾਂ ਗਲਤ ਪ੍ਰੂਵ ਹੋ ਜਾਣਾ ਬਾਈ, ਆਪਾਂ ਗਲਤ ਪ੍ਰੂਵ ਹੋ ਜਾਣਾ। ਜੇ ਕੰਟੈਂਟ ਨੂੰ ਆਪਾਂ ਹੁਣ ਸਪੋਰਟ ਨਾ ਨਾ ਕੀਤੀ, ਫਿਰ ਆਪਾਂ ਸਾਰਿਆਂ ਨੇ ਗਲਤ ਪ੍ਰੂਵ ਹੋ ਜਾਣਾ। ਵੀਰੇ, ਆਪਾਂ ਕਿਸ ਚੀਜ਼ ਦੀ ਵੇਟ ਕਰ ਰਹੇ ਹਾਂ? ਮੈਂ ਵੀ ਚਾਹੁੰਦਾ ਵੀ ਮੈਂ ਜਿੱਦਾਂ ਦਾ ਕੰਟੈਂਟ ਬਣਾ ਰਿਹਾ, ਮੈਂ ਉਦਾਂ ਦਾ ਹੀ ਬਣਾਵਾਂ, ਪਰ ਉਹਦੇ ਲਈ ਬਾਈ ਤੁਹਾਡੇ ਸਾਥ ਦੀ ਲੋੜ ਆ। ਇੱਥੇ ਪੰਜਾਬ 'ਚ ਰਹਿੰਦੇ ਜਿਹੜੇ ਪੰਜਾਬੀ ਆ, ਉਹਨਾਂ ਦੇ ਸਾਥ ਦੀ ਲੋੜ ਆ। ਅੱਜ ਦੇ ਵੀ ਇੱਕ ਜਾਂ ਦੋ ਜਾਂ ਤਿੰਨ ਸ਼ੋਅ ਹੋਣਗੇ ਅੱਡ ਅੱਡ ਥਾਵਾਂ ਤੇ, ਜਿੱਥੇ ਹੋਣਗੇ ਬਾਈ ਬਣ ਕੇ ਹੁਣੇ ਹੀ ਨਿਕਲੋ ਯਾਰ। ਅਦਰਵਾਈਜ਼ ਕੱਲ ਦਾ ਦਿਨ ਸੰਡੇ ਆ, ਕੱਲ ਦਾ ਹੀ ਮੌਕਾ ਵਾ। ਉਹ ਤੋਂ ਬਾਅਦ ਤੁਸੀਂ ਇਹ ਪ੍ਰੂਵ ਕਰ ਦੇਣਾ ਫਿਰ ਵੀ ਯਾਰ ਇੱਕ ਚੰਗਾ ਕੰਟੈਂਟ, ਸਾਡੇ ਸੋਸ਼ਲੀ ਰੈਲੇਵੈਂਟ ਕੰਟੈਂਟ ਬਣਿਆ ਸੀ ਤੇ ਉਹ ਲੋਕ ਦੇਖਣ ਨਹੀਂ ਗਏ। ਇਹ ਇਤਿਹਾਸ 'ਚ ਆਪਾਂ ਲਿਖਣ ਨਹੀਂ ਦੇਣੀ ਇਹ ਗੱਲ, ਪਿੱਠ ਨਹੀਂ ਲਵਾਉਣੀ ਤੁਸੀਂ। ਮੈਨੂੰ ਨਹੀਂ ਪਤਾ ਤੁਸੀਂ ਕਿਵੇਂ ਕਰਨਾ ਵਾ। ਅੱਜ ਵੀ ਹਜੇ ਵੀ ਖਤਮ ਨਹੀਂ ਹੋਇਆ ਬਾਈ, ਹਜੇ ਵੀ ਖਤਮ ਨਹੀਂ ਹੋਇਆ। ਬਾਈ ਬਣ ਕੇ ਨਾਲ ਖੜ ਜਾਓ, ਨਹੀਂ ਫਿਰ ਆ ਮੇਰੇ ਹੱਥ ਜੁੜੇ ਆ ਬਸ। ਕੈਨੇਡਾ ਦੇ ਵਿੱਚ, ਆਸਟ੍ਰੇਲੀਆ ਦੇ ਵਿੱਚ, ਨਿਊਜ਼ੀਲੈਂਡ ਦੇ ਵਿੱਚ ਹੱਦ ਤੋਂ ਵੱਧ ਵਧੀਆ ਰਿਸਪੌਂਸ ਮਿਲ ਰਿਹਾ, ਹਾਊਸਫੁੱਲ ਜਾ ਰਹੇ ਆ ਸ਼ੋਜ਼, ਓਪਨਿੰਗ ਬਾ ਕਮਾਲ ਆ, ਬਹੁਤ ਜ਼ਿਆਦਾ ਵਧੀਆ। ਇੱਥੇ ਕੀ ਦਿੱਕਤ ਹੋ ਗਈ ਆਪਣੇ ਪੰਜਾਬ ਦੇ ਵਿੱਚ, ਕੀ ਪ੍ਰੋਬਲਮ ਹੋ ਗਈ? ਜਿੰਨੇ ਲੋਕ ਪੰਜਾਬ ਦੇ ਵਿੱਚ ਜਿਨ੍ਹਾਂ ਨੇ ਹੁਣ ਤੱਕ ਫਿਲਮ ਦੇਖੀ ਆ, ਜਿਨ੍ਹਾਂ ਨੇ Canada, Australia, New Zealand, U K ਦੇਖੀ ਆ, not even a single person, ਕਿਸੇ ਇੱਕ ਬੰਦੇ ਨੇ ਇਹ ਗੱਲ ਨਹੀਂ ਕਹੀ ਕਿ ਫਿਲਮ 'ਚ ਕੋਈ ਕਮੀ ਆ ਜਾਂ ਫਿਲਮ ਮਾੜੀ ਆ। ਇਹ ਮੇਰੀ ਰਿਕੁਐਸਟ ਆ। ਮੈਂ ਇੰਨੀ ਰਿਕੁਐਸਟ, ਇੰਨੀ ਇੰਨੀ ਮਿੰਨਤਾਂ ਮੈਂ ਕੀਤੀਆਂ ਨਹੀਂ ਕਦੇ ਜਿੰਨੀਆਂ ਮੈਨੂੰ ਇਸ ਵਾਰੀ ਕਰਨੀਆਂ ਪੈ ਰਹੀਆਂ ਨੇ। ਉਹਦਾ ਰੀਜ਼ਨ ਇਹ ਆ ਵੀ ਆਪਾਂ ਗਲਤ ਪ੍ਰੂਵ ਹੋ ਜਾਣਾ ਬਾਈ, ਆਪਾਂ ਗਲਤ ਪ੍ਰੂਵ ਹੋ ਜਾਣਾ। ਜੇ ਕੰਟੈਂਟ ਨੂੰ ਆਪਾਂ ਹੁਣ ਸਪੋਰਟ ਨਾ ਨਾ ਕੀਤੀ, ਫਿਰ ਆਪਾਂ ਸਾਰਿਆਂ ਨੇ ਗਲਤ ਪ੍ਰੂਵ ਹੋ ਜਾਣਾ। ਵੀਰੇ, ਆਪਾਂ ਕਿਸ ਚੀਜ਼ ਦੀ ਵੇਟ ਕਰ ਰਹੇ ਹਾਂ? ਮੈਂ ਵੀ ਚਾਹੁੰਦਾ ਵੀ ਮੈਂ ਜਿੱਦਾਂ ਦਾ ਕੰਟੈਂਟ ਬਣਾ ਰਿਹਾ, ਮੈਂ ਉਦਾਂ ਦਾ ਹੀ ਬਣਾਵਾਂ, ਪਰ ਉਹਦੇ ਲਈ ਬਾਈ ਤੁਹਾਡੇ ਸਾਥ ਦੀ ਲੋੜ ਆ। ਇੱਥੇ ਪੰਜਾਬ 'ਚ ਰਹਿੰਦੇ ਜਿਹੜੇ ਪੰਜਾਬੀ ਆ, ਉਹਨਾਂ ਦੇ ਸਾਥ ਦੀ ਲੋੜ ਆ। ਅੱਜ ਦੇ ਵੀ ਇੱਕ ਜਾਂ ਦੋ ਜਾਂ ਤਿੰਨ ਸ਼ੋਅ ਹੋਣਗੇ ਅੱਡ ਅੱਡ ਥਾਵਾਂ ਤੇ, ਜਿੱਥੇ ਹੋਣਗੇ ਬਾਈ ਬਣ ਕੇ ਹੁਣੇ ਹੀ ਨਿਕਲੋ ਯਾਰ। ਅਦਰਵਾਈਜ਼ ਕੱਲ ਦਾ ਦਿਨ ਸੰਡੇ ਆ, ਕੱਲ ਦਾ ਹੀ ਮੌਕਾ ਵਾ। ਉਹ ਤੋਂ ਬਾਅਦ ਤੁਸੀਂ ਇਹ ਪ੍ਰੂਵ ਕਰ ਦੇਣਾ ਫਿਰ ਵੀ ਯਾਰ ਇੱਕ ਚੰਗਾ ਕੰਟੈਂਟ, ਸਾਡੇ ਸੋਸ਼ਲੀ ਰੈਲੇਵੈਂਟ ਕੰਟੈਂਟ ਬਣਿਆ ਸੀ ਤੇ ਉਹ ਲੋਕ ਦੇਖਣ ਨਹੀਂ ਗਏ। ਇਹ ਇਤਿਹਾਸ 'ਚ ਆਪਾਂ ਲਿਖਣ ਨਹੀਂ ਦੇਣੀ ਇਹ ਗੱਲ, ਪਿੱਠ ਨਹੀਂ ਲਵਾਉਣੀ ਤੁਸੀਂ। ਮੈਨੂੰ ਨਹੀਂ ਪਤਾ ਤੁਸੀਂ ਕਿਵੇਂ ਕਰਨਾ ਵਾ। ਅੱਜ ਵੀ ਹਜੇ ਵੀ ਖਤਮ ਨਹੀਂ ਹੋਇਆ ਬਾਈ, ਹਜੇ ਵੀ ਖਤਮ ਨਹੀਂ ਹੋਇਆ। ਬਾਈ ਬਣ ਕੇ ਨਾਲ ਖੜ ਜਾਓ, ਨਹੀਂ ਫਿਰ ਆ ਮੇਰੇ ਹੱਥ ਜੁੜੇ ਆ ਬਸ। ਕੈਨੇਡਾ ਦੇ ਵਿੱਚ, ਆਸਟ੍ਰੇਲੀਆ ਦੇ ਵਿੱਚ, ਨਿਊਜ਼ੀਲੈਂਡ ਦੇ ਵਿੱਚ ਹੱਦ ਤੋਂ ਵੱਧ ਵਧੀਆ ਰਿਸਪੌਂਸ ਮਿਲ ਰਿਹਾ, ਹਾਊਸਫੁੱਲ ਜਾ ਰਹੇ ਆ ਸ਼ੋਜ਼, ਓਪਨਿੰਗ ਬਾ ਕਮਾਲ ਆ, ਬਹੁਤ ਜ਼ਿਆਦਾ ਵਧੀਆ। ਇੱਥੇ ਕੀ ਦਿੱਕਤ ਹੋ ਗਈ ਆਪਣੇ ਪੰਜਾਬ ਦੇ ਵਿੱਚ, ਕੀ ਪ੍ਰੋਬਲਮ ਹੋ ਗਈ? ਜਿੰਨੇ ਲੋਕ ਪੰਜਾਬ ਦੇ ਵਿੱਚ ਜਿਨ੍ਹਾਂ ਨੇ ਹੁਣ ਤੱਕ ਫਿਲਮ ਦੇਖੀ ਆ, ਜਿਨ੍ਹਾਂ ਨੇ Canada, Australia, New Zealand, U K ਦੇਖੀ ਆ, not even a single person, ਕਿਸੇ ਇੱਕ ਬੰਦੇ ਨੇ ਇਹ ਗੱਲ ਨਹੀਂ ਕਹੀ ਕਿ ਫਿਲਮ 'ਚ ਕੋਈ ਕਮੀ ਆ ਜਾਂ ਫਿਲਮ ਮਾੜੀ ਆ। ਇਹ ਮੇਰੀ ਰਿਕੁਐਸਟ ਆ। ਮੈਂ ਇੰਨੀ ਰਿਕੁਐਸਟ, ਇੰਨੀ ਇੰਨੀ ਮਿੰਨਤਾਂ ਮੈਂ ਕੀਤੀਆਂ ਨਹੀਂ ਕਦੇ ਜਿੰਨੀਆਂ ਮੈਨੂੰ ਇਸ ਵਾਰੀ ਕਰਨੀਆਂ ਪੈ ਰਹੀਆਂ ਨੇ। ਉਹਦਾ ਰੀਜ਼ਨ ਇਹ ਆ ਵੀ ਆਪਾਂ ਗਲਤ ਪ੍ਰੂਵ ਹੋ ਜਾਣਾ ਬਾਈ, ਆਪਾਂ ਗਲਤ ਪ੍ਰੂਵ ਹੋ ਜਾਣਾ। ਜੇ ਕੰਟੈਂਟ ਨੂੰ ਆਪਾਂ ਹੁਣ ਸਪੋਰਟ ਨਾ ਨਾ ਕੀਤੀ, ਫਿਰ ਆਪਾਂ ਸਾਰਿਆਂ ਨੇ ਗਲਤ ਪ੍ਰੂਵ ਹੋ ਜਾਣਾ। ਵੀਰੇ, ਆਪਾਂ ਕਿਸ ਚੀਜ਼ ਦੀ ਵੇਟ ਕਰ ਰਹੇ ਹਾਂ? ਮੈਂ ਵੀ ਚਾਹੁੰਦਾ ਵੀ ਮੈਂ ਜਿੱਦਾਂ ਦਾ ਕੰਟੈਂਟ ਬਣਾ ਰਿਹਾ, ਮੈਂ ਉਦਾਂ ਦਾ ਹੀ ਬਣਾਵਾਂ, ਪਰ ਉਹਦੇ ਲਈ ਬਾਈ ਤੁਹਾਡੇ ਸਾਥ ਦੀ ਲੋੜ ਆ। ਇੱਥੇ ਪੰਜਾਬ 'ਚ ਰਹਿੰਦੇ ਜਿਹੜੇ ਪੰਜਾਬੀ ਆ, ਉਹਨਾਂ ਦੇ ਸਾਥ ਦੀ ਲੋੜ ਆ। ਅੱਜ ਦੇ ਵੀ ਇੱਕ ਜਾਂ ਦੋ ਜਾਂ ਤਿੰਨ ਸ਼ੋਅ ਹੋਣਗੇ ਅੱਡ ਅੱਡ ਥਾਵਾਂ ਤੇ, ਜਿੱਥੇ ਹੋਣਗੇ ਬਾਈ ਬਣ ਕੇ ਹੁਣੇ ਹੀ ਨਿਕਲੋ ਯਾਰ। ਅਦਰਵਾਈਜ਼ ਕੱਲ ਦਾ ਦਿਨ ਸੰਡੇ ਆ, ਕੱਲ ਦਾ ਹੀ ਮੌਕਾ ਵਾ। ਉਹ ਤੋਂ ਬਾਅਦ ਤੁਸੀਂ ਇਹ ਪ੍ਰੂਵ ਕਰ ਦੇਣਾ ਫਿਰ ਵੀ ਯਾਰ ਇੱਕ ਚੰਗਾ ਕੰਟੈਂਟ, ਸਾਡੇ ਸੋਸ਼ਲੀ ਰੈਲੇਵੈਂਟ ਕੰਟੈਂਟ ਬਣਿਆ ਸੀ ਤੇ ਉਹ ਲੋਕ ਦੇਖਣ ਨਹੀਂ ਗਏ। ਇਹ ਇਤਿਹਾਸ 'ਚ ਆਪਾਂ ਲਿਖਣ ਨਹੀਂ ਦੇਣੀ ਇਹ ਗੱਲ, ਪਿੱਠ ਨਹੀਂ ਲਵਾਉਣੀ ਤੁਸੀਂ। ਮੈਨੂੰ ਨਹੀਂ ਪਤਾ ਤੁਸੀਂ ਕਿਵੇਂ ਕਰਨਾ ਵਾ। ਅੱਜ ਵੀ ਹਜੇ ਵੀ ਖਤਮ ਨਹੀਂ ਹੋਇਆ ਬਾਈ, ਹਜੇ ਵੀ ਖਤਮ ਨਹੀਂ ਹੋਇਆ। ਬਾਈ ਬਣ ਕੇ ਨਾਲ ਖੜ ਜਾਓ, ਨਹੀਂ ਫਿਰ ਆ ਮੇਰੇ ਹੱਥ ਜੁੜੇ ਆ ਬਸ।